ਸਰ ਤੁਹਾਡਾ ਏਰੀਆ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੁੰਦਾ ਲੱਗਦਾ ਕਿ ਥੋੜੋ ਵੀ ਥੋੜਾ ਥੋੜਾ ਪੱਟਾ ਥੋੜੋ ਤੁਹਾਡਾ ਏਰੀਆ ਸਭ ਤੋਂ ਜ਼ਿਆਦਾ ਓਏ ਥੋੜੀ ਜਲਦੀ ਜਲਦੀ ਥੋੜਾ ਪਾਵੇ ਪੋਲਿਊਸ਼ਨ ਬੋਰਡ ਆਪਾਂ ਵੀ ਕਾਰਪੋਰੇਸ਼ਨ ਦੇ ਜਿਹੜੇ ਵੀ ਜ਼ਿੰਮੇਵਾਰ ਅਫਸਰ ਨੇ ਜਿਨ੍ਹਾਂ ਦੇ ਕਾਰਨ ਇਹ ਬੁੱਢਾਂ ਨਾਲਾ ਸਾਫ਼ ਨਹੀਂ ਹੋ ਰਿਹਾ ਔਰ ਅਸੀਂ ਰੋਜ਼ ਲੋਕਾਂ ਤੋਂ ਇਸ ਚੀਜ਼ ਦੇ ਲਈ ਬੁਰਾ ਭਲਾ ਸੁਣੀਦਾ ਔਰ ਸਾਨੂੰ ਦੁੱਖ ਵੀ ਲੱਗਦਾ ਕਿ ਉਹ ਸੱਚੇ ਲੋਕ ਕਲਪਦੇ ਨੇ ਕਿਉਂਕਿ ਉਹਨਾਂ ਦੇ ਘਰਾਂ ਚ ਗੰਦਾ ਪਾਣੀ ਜਾਂਦਾ ਔਰ ਇਹ ਸਾਰਾ ਪਾਣੀ ਸਤਲੁਜ ਦਰਿਆ ਚ ਮਿਲਦਾ ਜੋ ਕਿ ਬੁੱਢਾ ਨਾਲਾ ਕਿਸੇ ਟਾਈਮ ਬੁੱਢਾ ਨਾਲਾ ਹੁੰਦਾ ਸੀ ਇੱਥੇ ਮੱਛੀਆਂ ਤੈਰਦੀਆਂ ਸੀਗੀਆਂ ਪਰ ਹੁਣ ਇਹ ਗੰਦੇ ਨਾਲੇ ਦਾ ਰੂਪ ਧਾਰਨ ਕਰ ਗਿਆ ਜੋ ਕਿ ਸਾਡੇ ਸ਼ਹਿਰ ਦੇ ਉੱਤੇ ਇੱਕ ਬਹੁਤ ਵੱਡਾ ਕਲੰਕ ਆ ਜਿਹਦੇ ਵਿੱਚ ਕਿ ਅਸੀਂ ਬਹੁਤ ਕੋਸ਼ਿਸ਼ ਕੀਤੀ ਆ ਸਰਕਾਰ ਵੀ ਕਰ ਰਹੀ ਆ ਕਿ ਅਸੀਂ ਅਸੀਂ ਬੁੱਢੇ ਨਾਲੇ ਨੂੰ ਸਾਫ਼ ਕਰੀਏ ਪਰ ਇੱਥੋਂ ਦੇ ਜਿਹੜੇ ਅਫਸਰ ਆ ਉਹ ਹੀ ਨਹੀਂ ਚਾਹੁੰਦੇ ਕਿ ਬੁੱਢਾ ਨਾਲਾ ਸਾਫ਼ ਹੋਵੇ ਕਿਉਂਕਿ ਉਹਨਾਂ ਦੀ ਜੇਬਾਂ ਗਰਮ ਹੁੰਦੀਆਂ ਨੇ ਹਰ ਬਿਲਕੁਲ ਅਫਸਰਸ਼ਾਹੀ ਹਾਵੀ ਆ ਤੇ ਉਸ ਅਫਸਰਸ਼ਾਹੀ ਕਰਕੇ ਅੱਜ ਸਾਨੂੰ ਮਜਬੂਰਨ ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੇਰਾ ਪੱਥਰ ਉਸ ਜਗ੍ਹਾ ਦੇ ਉੱਤੇ ਲੱਗੇ ਮੇਰੇ ਨਾਮ ਦਾ ਜਿੱਥੇ ਡਿਵੈਲਪਮੈਂਟ ਨਾ ਹੋਈ ਹੋਵੇ ਜਿੱਥੇ ਕੰਮ ਨਾ ਹੋਇਆ ਹੋਵੇ ਅਸੀਂ ਸਿਰਫ ਆਪਣੀ ਸ਼ੋਕੀ ਸ਼ੋਹਰਤ ਲੋਕਾਂ ਮੂਰੇ ਲੈਣ ਲਈ ਆਪਣਾ ਕੰਦ ਲਾ ਕੇ ਇੱਥੇ ਪੱਥਰ ਖੜਾ ਕਰਕੇ ਤੇ ਸਾਨੂੰ ਇਹ ਮੇਰਾ ਪੱਥਰ ਮੈਂ ਜਦੋਂ ਇੱਥੋਂ ਲੰਘਦਾ ਮੈਨੂੰ ਰੋਜ਼ ਮਜ਼ਾਕ ਕਰਦਾ ਦੇਖੋ ਅਸੀਂ ਸਾਰੇ ਮਾਨ ਜੋ ਸੀਐਮ ਸਾਹਿਬ ਵੀ ਲੱਗੇ ਹੋਏ ਨੇ ਪਰ ਤੇ ਜਿਹੜੇ ਅਫਸਰ ਨੇ ਉੱਪਰ ਜਾ ਕੇ ਰਿਪੋਰਟਾਂ ਗਲਤ ਦਿੰਦੇ ਨੇ ਇਸ ਕਰਕੇ 650 ਕਰੋੜ ਰੁਪਈਆ ਜੋ ਕਿ ਇੱਕ ਖਿਲਾੜੀ ਕੰਪਨੀ ਨੇ ਇੱਥੇ ਲਾ ਕੇ ਐਸਾ ਖੇਲ ਖੇលਿਆ ਪੰਜਾਬ ਦੇ ਲੋਕਾਂ ਨਾਲ 90% ਪੇਮੈਂਟ ਲੈ ਚੁੱਕੀ ਆ ਉਹ 588 ਕਰੋੜ ਦੇ ਕਰੀਬ ਔਰ 703 ਐਮਐਲਟੀ ਦੇ ਨਾਲ ਜਿਹੜਾ ਪੁੱਡੇ ਦਾ ਨਾਲ ਦਾ ਪ੍ਰੋਜੈਕਟ ਆ ਚੱਲ ਕੇ ਇਹ ਡੀਪੀਆਰ ਹੀ ਗਲਤ ਬਣੀ ਆ ਸ਼ਾਹ ਕੰਸਲਟੈਂਸੀ ਵੱਲੋਂ ਇੱਕ ਘੱਟੋ ਘੱਟ 1700 ਐਮਐਲਡੀ ਦਾ ਪਾਣੀ ਜਾਂ 2000 ਐਮਐਲਡੀ ਦਾ ਪਾਣੀ ਜਿਹੜਾ ਬੁੱਢੇ ਨਾਲੇ ਜਾ ਕੇ ਹੁੰਦਾ ਐਸਟੀਪੀ ਸਾਰੇ ਬੰਦ ਪਏ ਨੇ ਇਹਨਾਂ ਦੇ ਪਾਵਰ ਸਟੇਸ਼ਨ ਆ ਜਿਹੜਾ ਗਊਸ਼ਾਲਾ ਰੋਡ ਤੇ ਹੈਗਾ ਉਹ ਬੰਦ ਪਿਆ ਉਹ ਨਹੀਂ ਚੱਲਿਆ ਔਰ 34 ਕਰੋੜ ਦੇ ਕਰੀਬੇ ਲੋਕ ਸਾਡੇ ਤੋਂ ਕੀ ਕਹਿੰਦੇ ਐਨੂਅਲ ਮੇਨਟੇਨੈਂਸ ਚਾਰਜਸ ਲਈ ਆ ਚੁੱਕੇ ਨੇ ਸਰਕਾਰ ਤੋਂ ਮੈਂ ਪੁੱਛਣਾ ਚਾਹਣਾ ਆਫਸਰਾਂ ਨੂੰ ਵੀ ਜਿਨ੍ਹਾਂ ਨੇ ਏਐਮਸੀ ਦਿੱਤੀ ਹੈ ਇੰਨੀ 34 ਕਰੋੜ ਔਰ ਜਿਹੜਾ 588 ਕਰੋੜ ਰੁਪਇਆ ਇਸ ਕੰਪਨੀ ਨੂੰ ਦਿੱਤਾ ਜਿਹੜੇ ਆਫਸਰਾਂ ਨੇ ਉਹ ਕਿ ਕਿਉਂ ਉਹਨਾਂ ਨੇ ਇੰਨਾ ਪੈਸਾ ਸਾਡੇ ਲੋਕਾਂ ਦਾ ਸਾਡੇ ਪੰਜਾਬ ਸਰਕਾਰ ਦਾ ਖਰਾਬ ਕੀਤਾ ਕਿਉਂਕਿ ਤਿੰਨ ਹਿੱਟਾਂ ਚੋਂ ਪੈਸਾ ਆਇਆ ਸੀ ਸਮਾਰਟ ਸਿਟੀ ਚੋਂ ਅਮਰਤ ਅਮਰਤ ਸਕੀਮ ਚੋਂ ਤੇ ਆਪਣੇ ਕੀ ਕਹਿੰਦੇ ਸਮਾਰਟ ਸਿਟੀ ਚੋਂ ਤੇ ਇਹ ਪੈਸਾ ਕਿੱਥੇ ਕਿੱਥੇ ਇਹਨਾਂ ਨੇ ਲਾਇਆ ਕਿਵੇਂ ਸਵਛ ਭਾਰਤ ਚੋਂ ਆਇਆ ਸੀ ਸਰ ਹੁਣ ਮੁੰਡੇ ਤੇ ਆ ਕੇ ਪਰ ਬੰਨ ਲਾਉਣ ਦੀ ਵੀ ਗੱਲ ਕੀਤੀ ਜਾ ਰਹੀ ਹੈ ਜੀ 15 15 ਸਤੰਬਰ ਦੇਖੋ ਸਭ ਤੋਂ ਵੱਡੀ ਗੱਲ ਆ ਮੈਨੂੰ ਅੱਜ ਬੜਾ ਇਸ ਤੇ ਦੁੱਖ ਹੋ ਰਿਹਾ ਕਿ ਮੈਂ ਜਿਹੜਾ ਆਪਣੇ ਹੱਥੀਏ ਪੱਥਰ ਲਾ ਕੇ ਗਿਆ ਸੀ ਉਹਨੂੰ ਅੱਜ ਆਪਣੇ ਹੱਥੀ ਤੋੜ ਰਿਆਂ ਕਾਰਨ ਕਿ ਅਸੀਂ ਬੜੀਆਂ ਸਦਨਾਂ ਨਾਲ ਲਾਇਆ ਸੀਗਾ ਵੀ ਚਲ ਲੋਕ ਲੋਕਾਂ ਨੂੰ ਅਸੀਂ ਰਾਹਤ ਦੇਵਾਂਗੇ ਗੰਦੇ ਪਾਣੀ ਤੋਂ ਗੰਦੇ ਨਾਲੇ ਤੋਂ ਛੁਟਕਾਰਾ ਦੇਵਾਂਗੇ ਪਰ 2.5 ਸਾਲ ਹੋ ਗਏ ਇਸ ਕੰਮ ਨੂੰ ਚੱਲਦੇ ਨੂੰ ਕਿਉਂਕਿ 2020 ਦੇ ਵਿੱਚ ਡੀਪੀਆਰ ਬਣੀ ਸੀ 650 ਕਰੋੜ ਦੀ ਕਰੋਨਾ ਦੇ ਦਿਨਾਂ 'ਚ ਪੁਰਾਣੀ ਸਰਕਾਰ ਨੇ ਬਣਾਈ ਸੀ ਪਰ 650 ਕਰੋੜ ਦੀ ਡੀਪੀਆਰ ਦੇ ਵਿੱਚ ਕਰੋਨਾ ਚ ਇਹਨਾਂ ਨੇ ਟੈਂਡਰ ਲਾਤੇ ਕਰੋਨਾ ਚ ਇਹਨਾਂ ਨੇ ਟੈਂਡਰ ਖੋਲ ਕੇ ਆਪਣੇ ਚਿਹਤਿਆਂ ਨੂੰ ਦਿੱਤੇ ਮੈਂ ਸੀਪੀਆਈ ਦੀ ਵੀ ਜਾਂਚ ਕਰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਔਰ ਮੈਂ ਵਿਜੀਲੈਂਸ ਦੀ ਵੀ ਔਰ ਇੱਕ ਨਾਲ ਜੁਡੀਸ਼ਰੀ ਜੁਡੀਸ਼ਰੀ ਇਨਕੁਆਰੀ ਹੋਣੀ ਚਾਹੀਦੀ ਤਿੰਨੋਂ ਏਜੰਸੀਆਂ ਪੈਰਲਲ ਚੱਲਣ ਕਿਉਂਕਿ ਸਾਨੂੰ ਮਾਨਯੋਗ ਆਪਣੀ ਏਜੰਸੀਆਂ ਤੇ ਪੂਰਾ ਭਰੋਸਾ ਤੁਸੀਂ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਨੂੰ ਲੱਗਦਾ ਜੀ ਜੇਕਰ ਬਿਲਕੁਲ ਮੈਂ ਜਿਹੜੀ ਵਿਧਾਨ ਸਭਾ ਕਮੇਟੀ ਦਾ ਮਾਨਯੋਗ ਸਪੀਕਰ ਸਾਹਿਬ ਨੇ ਮਾਨ ਸਾਹਿਬ ਨੇ ਮੈਨੂੰ ਚੇਅਰਮੈਨ ਬਣਾਇਆ ਮੈਂ ਆਪਣੀਆਂ ਉਹਨਾਂ ਉਮੀਦਾਂ ਤੇ ਉਹਨਾਂ ਲਈ ਖਰਾ ਉਤਰਨਾ ਚਾਹਨਾ ਉਸੇ ਖੜੇ ਉਤਰਨ ਦੀ ਤਹਿਤ ਅੱਜ ਮੈਂ ਆਪਣੇ ਇਸ ਪ੍ਰੋਟੈਸਟਾ ਮੇਰਾ ਔਰ ਜੇ ਮੈਂ ਇੱਕ ਹਫ਼ਤੇ ਦਾ ਟਾਈਮ ਦਿੰਨਾ ਆਪਣੇ ਅਫਸਰਾਂ ਨੂੰ ਜੇ ਇਹ ਬੰਦੇ ਪੁੱਤ ਬਣ ਕੇ ਕੰਮ ਕਰਨਗੇ ਠੀਕ ਆ ਨਹੀਂ ਤਾਂ ਮੈਂ ਅਨਸ਼ਨ ਤੇ ਬੈਠੂੰਗਾ ਔਰ ਉਹਦੇ ਨਾਲ ਮੇਰਾ ਸਾਰਾ ਇਲਾਕਾ ਬੈਠੇਗਾ ਔਰ ਅਸੀਂ ਇਹ ਬੁੱਟੇ ਨਾਲੇ ਦੀ ਜੋ ਅਸੀਂ ਸਾਡੇ ਲੋਕਾਂ ਨੇ ਸਾਨੂੰ ਨਹੀਂ ਆਪਣੀ ਸਰਕਾਰ ਦੇ ਖਿਲਾਫ ਉਹ ਤੁਹਾਨੂੰ ਅਨਸ਼ਨ ਤੇ ਬਹਿਣਾ ਪੈ ਰਿਹਾ ਨਹੀਂ ਸਰਕਾਰ ਦੇ ਖਿਲਾਫ ਨਹੀਂ ਹੁੰਦਾ ਇਹ ਕਿਉਂਕਿ ਸਰਕਾਰ ਸਰਕਾਰ ਦੇ ਨਾਲ ਹੀ ਅਫਸਰ ਚਾਹੀਏ ਦੇਖੋ ਮੇਰੀ ਗੱਲ ਸੁਣੋ ਜਦੋਂ ਅਫਸਰਾਂ ਨੇ ਉੱਪਰ ਜਾ ਕੇ ਗਲਤ ਤਰੀਕੇ ਨਾਲ ਗਾਈਡ ਕਰਨਾ ਮਣਜੋਕ ਮੁੱਖ ਮੰਤਰੀ ਸਾਹਿਬ ਨੂੰ ਜਾਂ ਹੋਰਾਂ ਨੂੰ ਉਹਨਾਂ ਨੂੰ ਗਰਾਸਰੂਟ ਤੇ ਨਹੀਂ ਨਾ ਪਤਾ ਕੀ ਆ ਕੀ ਲੱਗਦਾ ਹੁਣ ਕਾਰਵਾਈ ਹੋਊਗੀ ਅਫਸਰਾਂ ਤੇ ਦੇਖੋ ਅਸੀਂ ਆਪਣੀ ਕਾਰਵਾਈ ਕਰਨੀ ਆ ਬਾਕੀ ਸਾਡੇ ਸਰਕਾਰ ਬੈਠੀ ਆ ਮਣਜੋਕ ਮੁੱਖ ਮੰਤਰੀ ਸਾਹਿਬ ਦੇਖਣਗੇ ਕਿਹੜਾ ਜਿਹੜਾ ਨਹੀਂ ਮੱਖਰ ਤੁਹਾਡੇ ਵੱਲੋਂ ਕੋੜਿਆ ਜਾ ਰਿਹਾ ਕਿਤੇ ਨਾ ਕਿਤੇ ਵਿਰੋਧੀ ਵੀ ਖਵਾਲ ਚੱਕਣਗੇ ਹੁਣ ਸਰਕਾਰ ਮੈਂ ਕਹਿੰਦਾ ਜੀ ਸਾਰੇ ਚੱਕਣ ਜੋ ਗੱਲ ਹਕੀਕਤ ਆ ਹਕੀਕਤ ਤੋਂ ਮੈਂ ਨਹੀਂ ਭੱਜਦਾ ਤੁਹਾਡੇ ਕੈਬਨੇਟ ਦੇ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਦੁਨੀਆ ਤੇ ਆਏ ਆ ਪਰ ਪ੍ਰਮਾਤਮਾ ਨੇ ਸਾਨੂੰ ਪਹਿਜਾ ਚੰਗੇ ਕਰਮ ਕਰਨ ਲਈ ਜੇ ਅਸੀਂ ਚੰਗੇ ਕਰਮ ਨਹੀਂ ਕਰਕੇ ਜਾਵਾਂਗੇ ਔਰ ਅਸੀਂ ਆਪਣੇ ਲੋਕਾਂ ਨੂੰ ਆਪਣੇ ਆਬਾਂ ਨੂੰ ਅਸੀਂ ਕੱਲ ਨੂੰ ਫੇਰ ਲੋਕਾਂ ਚਾਉਣਾ ਹੈਗਾ ਬਿਲਕੁਲ ਮੈਂ ਖੁਦ ਲਾ ਕੇ ਲੈ ਕੇ ਜਾਊਗਾ ਗੱਡੀ ਚ ਰੱਖ ਕੇ ਤੇ ਬਿਲਕੁਲ ਇੱਥੇ ਮੇਰਾ ਨੀ ਪੱਥਰ ਨਹੀਂ ਲੱਗੇਗਾ ਕਿਉਂਕਿ ਮੇਰੇ ਵਾਸਤੇ ਮੈਨੂੰ ਇਹ ਰੋਜ਼ ਮੂੰਹ ਚੜਾਉਂਦਾ ਮੇਰਾ ਪੱਥਰ ਕਿ ਤੂੰ ਮੈਨੂੰ ਲਾ ਕੇ ਹੀ ਅਸੀਂ ਇੱਥੇ ਦੱਸ ਤੂੰ ਕੀ ਕੀਤਾ ਠੀਕ ਆ ਇਹ ਮੈਂ ਮੈਂ ਆਪਣੀ ਆਤਮਾ ਦੀ ਵਾਸਤੇ ਬੋਲ ਰਿਹਾ ਇਹ ਪੱਥਰ ਰੋਜ਼ ਮੈਨੂੰ ਮਜ਼ਾਕ ਕਰਦਾ ਜਦੋਂ ਮੈਨੂੰ ਰੋਜ਼ ਲੱਗਦਾ ਇਸੇ ਕਰਕੇ ਮੈਂ ਇਹ ਚੀਜ਼ ਬਰਦਾਸ਼ਤ ਨਹੀਂ ਕਰ ਸਕਦਾ ਮੈਂ ਆਪਣਾ ਪੱਤਰ ਲਾ ਦਿੰਦਾ ਬਾਈ ਉਹ ਕਰੇ ਸਾਨੂੰ ਕੰਟੈਕਟ ਦੋਗੇ ਫ੍ਰੀ ਕਰਦੇ ਆਂਗੇ ਸਾਨੂੰ ਸਰਕਾਰ ਤੋਂ ਪੈਸੇ ਲੈ ਆਉਂਦੀ ਰੋਡ ਵੀ ਕੌਣ ਕਹਿੰਦੇ ਜੀ ਬਾਬਾ ਜੀ ਦੇਖੋ ਗੱਲ ਸੁਣੋ ਜਿਹਨੇ ਡੈਡੀਕੇਸ਼ਨ ਆ ਫ੍ਰੀ ਕਰਨ ਨਾਲ ਉਹ ਕੰਮ ਕਰਨਾ ਸ਼ੁਰੂ ਕਰ ਦੋਵੇ ਕੋਈ ਸਰ ਕੋਈ ਇਤਰਾਜ਼ ਥੋੜੀ ਆ ਠੀਕ ਆ ਉਹਨਾਂ ਦੀ ਅੱਛੀ ਭਾਵਨਾ ਹੈਗੀ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆਂ ਜੇ ਉਹਨਾਂ ਦੀ ਡੈਡੀਕੇਸ਼ਨ ਹੈਗੀ ਆ ਵੀ ਅਸੀਂ ਕਰ ਸਕਦੇ ਤੇ ਉਹਨਾਂ ਨੂੰ ਜੁੜਨਾ ਚਾਹੀਦਾ ਠੀਕ ਥੈਂਕ ਯੂ ਧੰਨਵਾਦ ਜੀ